ਤੇ ਕੁੜੀ ਸੈਲਫੀ ਕਰਾਉਂਦੀ ਸੀਗੀ ਤੇ ਉਹ ਸਲਿੱਪ ਕਰਕੇ ਕਹਿੰਦੀ ਨਹਿਰ 'ਚ ਡਿੱਗ ਪਈ। ਆਹ ਪੱਖ ਦਿਖਾਇਆ, ਇੱਕ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਨਹਿਰ 'ਚ ਡਿੱਗ ਪਈ ਤੇ ਪ੍ਰਸ਼ਾਸਨ ਕਹਿੰਦਾ ਸਾਨੂੰ ਉਹਦੇ ਕੱਪੜੇ ਵੀ ਬਰਾਮਦ ਹੋ ਗਏ। ਕੀ ਕੁੜੀ ਕੱਪੜੇ ਲਾਹ ਕੇ ਸੈਲਫੀ ਕਰ ਰਹੀ ਸੀਗੀ? ਕੀ ਕੁੜੀ ਫੋਨ ਜ਼ਮੀਨ ਤੇ ਰੱਖ ਕੇ ਸੈਲਫੀ ਕਰ ਰਹੀ ਸੀ? ਕੁੜੀ ਦਾ ਫੋਨ ਵੀ ਪੁਲਿਸ ਪ੍ਰਸ਼ਾਸਨ ਕੋਲੇ ਆ, ਕੁੜੀ ਦੇ ਕੱਪੜੇ ਵੀ ਪੁਲਿਸ ਪ੍ਰਸ਼ਾਸਨ ਕੋਲੇ ਆ। ਪੁਲਿਸ ਪ੍ਰਸ਼ਾਸਨ ਸਿੱਧੇ ਸਿੱਧੇ ਤੌਰ ਤੇ ਦੋਸ਼ੀਆਂ ਦਾ ਸਾਥ ਦੇ ਰਿਹਾ। ਪ੍ਰਸ਼ਾਸਨ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਉਹ ਹੱਸ ਕੇ ਗੱਲ ਕਰ ਰਹੇ ਸੀ, ਜਿਵੇਂ ਉਹਨਾਂ ਦੇ ਨਾ ਤਾਂ ਕੋਈ ਮਾਂ ਹੁੰਦੀ ਹੈ ਤੇ ਨਾ ਭੈਣ ਹੁੰਦੀ ਹੈ ਤੇ ਨਾ ਕਦੇ ਧੀ ਹੁੰਦੀ ਹੈ। ਉਹ ਹੱਸ ਕੇ ਗੱਲ ਕਰ ਰਹੇ ਸੀਗੇ ਤੇ ਕੰਨਾਂ ਦੇ ਵਿੱਚ ਬੋਲ ਰਹੇ ਸੀਗੇ ਵੀ ਇਹ ਇੱਕ ਐਕਸੀਡੈਂਟ ਆ। ਅਸਲ ਦੇ ਵਿੱਚ ਇੰਨੀ ਘਿਨਾਉਣੀ ਹਰਕਤ ਨੂੰ ਪ੍ਰਸ਼ਾਸਨ ਐਕਸੀਡੈਂਟ ਦੇ ਵਿੱਚ ਬਦਲਣ ਦੇ ਚਾਲ ਚੱਲ ਰਿਹਾ ਸੀਗਾ। ਮੰਨ ਲਓ ਕੁੜੀ ਰਜਾਮੰਦੀ ਨਾਲ ਗਈ, ਕੁੜੀ ਰਜਾਮੰਦੀ ਨਾਲ ਇਹ ਕਹੇਗੀ ਕਿ ਮੈਥੋਂ ਮੇਰੇ ਨਾਲ 4-5 ਜਣਿਆਂ ਦਾ ਰੇਪ ਕਰਾਓ ਤੇ ਮੈਨੂੰ ਮਾਰ ਦਿਓ। SSP ਸਾਹਿਬ ਨੂੰ ਅਸੀਂ ਕੱਲ੍ਹ ਦੇ ਬੁਲਾਈ ਜਾਂਦੇ ਹਾਂ ਜੀ, SSP ਸਾਹਿਬ ਨਹੀਂ ਆ ਰਹੇ ਸਾਡੇ ਕੋਲੇ, ਨਾ MLA ਸਾਹਿਬ ਆਏ ਆ। ਕੱਲ੍ਹ ਤੁਹਾਨੂੰ ਪਤਾ ਹੀ ਆ ਰਾਸ਼ਟਰਪਤੀ ਸਾਹਿਬ ਆਏ ਸੀ ਬਠਿੰਡੇ, ਪਰ MLA ਸਾਹਿਬ ਕਹਿੰਦੇ ਆ ਕਿ ਰਾਸ਼ਟਰਪਤੀ ਗਈ ਢੱਠੇ ਖੂਹ 'ਚ, ਮੈਂ ਤਾਂ ਚੰਡੀਗੜ੍ਹ ਆ। ਚੰਡੀਗੜ੍ਹ ਉਹ ਟੌਫੀਆਂ ਚੱਬਣ ਗਿਆ ਸੀਗਾ ਜੀ। ਜਦੋਂ ਰਾਸ਼ਟਰਪਤੀ ਇੱਥੇ ਆ, ਉਹ ਉੱਥੇ ਦਾਣੇ ਲੈਣ ਗਿਆ ਸੀਗਾ।
DSP ਵੀ ਜਮਾ ਦੋਗਲਾਪਨ ਦਿਖਾ ਰਿਹਾ, ਕਹਿੰਦਾ ਵੀ 2 ਫੁੱਟ ਪਾਣੀ ਨਹਿਰ ਦਾ ਸੀਗਾ ਤੇ ਕਹਿੰਦਾ ਕੁੜੀ ਤੁਰ ਗਈ। ਮਹਾ ਕੁੜੀ ਦਾ ਕੱਦ 5 ਫੁੱਟ ਸੀ, 5.5 ਫੁੱਟ। ਜੇ ਪੈਰ ਤਿਲਕ ਕੇ ਕੁੜੀ ਨਹਿਰ ਵਿੱਚ ਡਿੱਗ ਪਈ ਸੀ ਤਾਂ ਇਹ ਕੱਢ ਵੀ ਸਕਦੇ ਸੀਗੇ।
ਜਿੰਨਾ ਟਾਈਮ CM ਨਹੀਂ ਆਏਗਾ, ਓਨਾ ਟਾਈਮ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਆ ਜਿਹੜਾ ਉਹ ਹਰ ਇੱਕ ਵੱਲੋਂ ਜਾਰੀ ਹੋਏਗਾ, ਕਿਉਂਕਿ ਇਹ ਕਿਸੇ ਚੋਰੀ ਦਾ ਮਾਮਲਾ ਨਹੀਂ, ਡਕੈਤੀ ਦਾ ਮਾਮਲਾ ਨਹੀਂ, ਇਹ ਇੱਕ ਧੀ ਦਾ ਮਾਮਲਾ।
Lok Awaz TV ਨਾਲ ਜੁੜੋ ਤੁਸੀਂ। ਮੈਂ ਮੁਮਤਾਜ। ਮੌੜ ਦੀ ਜਿਹੜੀ ਘਟਨਾ ਆ, ਨਾਬਾਲਗ ਲੜਕੀ ਨਾਲ ਜੋ ਕੁਝ ਵਾਪਰਿਆ, ਉਹਦੀ ਜਿਹੜੀ ਬੋਡੀ ਹੈ ਉਹ ਹਾਲੇ ਤੱਕ ਨਹੀਂ ਮਿਲੀ। ਜਿਹੜਾ ਚੌਂਕ ਹੈ ਉਹ ਜਾਮ ਕੀਤਾ ਗਿਆ, ਮੌੜ ਕੈਂਚੀਆਂ ਬਿਲਕੁਲ ਜਾਮ ਨੇ। ਗੱਲਬਾਤ ਕਰਦੇ ਹਾਂ, ਕਮੇਟੀ ਮੈਂਬਰ ਸਾਡੇ ਨਾਲ ਨੇ ਕਿ ਪੂਰਾ ਮਾਮਲਾ ਕੀ ਹੈ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਕਮੇਟੀ ਮੈਂਬਰ ਮੌਜੂਦ ਨੇ, ਬਾਈ ਨੇ।
ਗੱਲਬਾਤ ਕरें ਬਾਈ ਜੀ, ਸਭ ਤੋਂ ਪਹਿਲਾਂ ਮਾਮਲੇ ਬਾਰੇ ਜਾਣੂ ਕਰਵਾ ਦਿਓ, ਪੂਰਾ ਮਾਮਲਾ ਕੀ ਹੈ?
ਮਾਮਲਾ ਸਭ ਤੋਂ ਘਿਨਾਉਣਾ ਮਾਮਲਾ ਮੌੜ ਦੇ ਵਿੱਚ ਵਾਪਰਿਆ ਜੀ। ਜਿਵੇਂ ਨਿਰਭੈ ਕਾਂਡ ਸੀਗਾ, ਨਿਰਭੈ ਕਾਂਡ ਤੋਂ ਵੀ ਬੱਤਰ ਕਾਂਡ ਹੋ ਚੁੱਕਿਆ, ਕਿਉਂਕਿ ਨਿਰਭੈ ਕਾਂਡ ਦੇ ਵਿੱਚ ਉਹਦੀ ਕਮ ਸੇ ਕਮ ਬਾਡੀ ਤਾਂ ਪਰਿਵਾਰ ਕੋਲ ਸੀਗੀ। ਇੱਥੇ ਬੱਚੀ 9 ਤਰੀਕ ਦੀ ਲਾਪਤਾ ਜੀ, ਤੇ 9 ਤਰੀਕ ਦੀ ਲਾਪਤਾ ਹੁੰਦੇ ਹੋਏ ਪ੍ਰਸ਼ਾਸਨ ਨੂੰ ਸਵੇਰੇ 10 ਵਜੇ ਤੋਂ ਲੈ ਕੇ ਹੁਣ ਤੱਕ ਮੰਡੀ ਵਾਸੀਆਂ ਨੇ ਉਹਨਾਂ ਦੇ ਥਾਣੇ ਦੇ ਵਿੱਚ ਰੋਸ ਪ੍ਰਦਰਸ਼ਨ ਦੇ ਨਾਲ ਮੰਗ ਕੀਤੀ ਸੀਗੀ ਕਿ ਸਾਨੂੰ ਬੱਚੀ ਸਪੁਰਦ ਕੀਤੀ ਜਾਵੇ ਤੇ ਦੋਸ਼ੀ ਆ ਜਿਹੜੇ, ਜੇ ਤੁਸੀਂ ਫੜੇ ਆ, ਉਹਨਾਂ ਦਾ ਨਾਮ ਸਾਨੂੰ ਦੱਸਿਆ ਜਾਵੇ ਕਿਹੜੇ ਕਿਹੜੇ ਆ। ਪ੍ਰਸ਼ਾਸਨ ਹਜੇ ਤੱਕ ਲੋਲੀਪੌਪ ਦੇ ਰਿਹਾ ਸੀਗਾ ਜੀ।
ਵੀ ਐਂ ਕਰ ਦਾਂਗੇ, ਉਵੇਂ ਕਰ ਦਾਂਗੇ। ਸ਼ਰਮ ਦੀ ਗੱਲ ਤਾਂ ਵੀਰ, ਦਿਲੋਂ ਮੇਰਾ ਰੋਣ ਨਿਕਲ ਗਿਆ। ਸ਼ਰਮ ਦੀ ਗੱਲ ਤਾਂ ਇਹ ਹੈ, ਜਦੋਂ ਇੱਕ ਬੈਠਕ ਦੇ ਵਿੱਚ ਬੈਠ ਕੇ ਪ੍ਰਸ਼ਾਸਨ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਉਹ ਹੱਸ ਕੇ ਗੱਲ ਕਰ ਰਹੇ ਸੀ, ਜਿਵੇਂ ਉਹਨਾਂ ਦੇ ਨਾ ਤਾਂ ਕੋਈ ਮਾਂ ਹੁੰਦੀ ਹੈ ਤੇ ਨਾ ਭੈਣ ਹੁੰਦੀ ਹੈ ਤੇ ਨਾ ਕਦੇ ਧੀ ਹੁੰਦੀ ਹੈ। ਉਹ ਹੱਸ ਕੇ ਗੱਲ ਕਰ ਰਹੇ ਸੀਗੇ ਤੇ ਕੰਨਾਂ ਦੇ ਵਿੱਚ ਬੋਲ ਰਹੇ ਸੀਗੇ ਵੀ ਇਹ ਇੱਕ ਐਕਸੀਡੈਂਟ ਆ। ਅਸਲ ਦੇ ਵਿੱਚ ਇੰਨੀ ਘਿਨਾਉਣੀ ਹਰਕਤ ਨੂੰ ਪ੍ਰਸ਼ਾਸਨ ਐਕਸੀਡੈਂਟ ਦੇ ਵਿੱਚ ਬਦਲਣ ਦੇ ਚਾਲ ਚੱਲ ਰਿਹਾ ਸੀਗਾ। ਤੇ ਫਿਰ ਅਸੀਂ ਜਦੋਂ ਥੋੜ੍ਹੀ ਜਿਹੀ ਸਖਤਾਈ ਦਿਖਾਈ, SSP ਸਾਹਿਬ ਨੂੰ ਅਸੀਂ ਕੱਲ੍ਹ ਦੇ ਬੁਲਾਈ ਜਾਂਦੇ ਹਾਂ ਜੀ, SSP ਸਾਹਿਬ ਨਹੀਂ ਆ ਰਹੇ ਸਾਡੇ ਕੋਲੇ, ਨਾ MLA ਸਾਹਿਬ ਆਏ ਆ। ਕੱਲ੍ਹ ਤੁਹਾਨੂੰ ਪਤਾ ਹੀ ਆ, ਰਾਸ਼ਟਰਪਤੀ ਸਾਹਿਬ ਆਏ ਸੀ ਬਠਿੰਡੇ, ਪਰ MLA ਸਾਹਿਬ ਕਹਿੰਦੇ ਆ ਕਿ ਰਾਸ਼ਟਰਪਤੀ ਗਈ ਢੱਠੇ ਖੂਹ 'ਚ, ਮੈਂ ਤਾਂ ਚੰਡੀਗੜ੍ਹ ਆ। ਚੰਡੀਗੜ੍ਹ ਉਹ ਟੌਫੀਆਂ ਚੱਬਣ ਗਿਆ ਸੀਗਾ ਜੀ। ਜਦੋਂ ਰਾਸ਼ਟਰਪਤੀ ਇੱਥੇ ਆ, ਉਹ ਉੱਥੇ ਦਾਣੇ ਲੈਣ ਗਿਆ ਸੀਗਾ। MLA ਨਹੀਂ ਪਹੁੰਚਿਆ, SSP ਨਹੀਂ ਪਹੁੰਚਿਆ, ਕੋਈ ਅਫਸਰ ਨਹੀਂ ਪਹੁੰਚਿਆ। ਫੇਰ ਮੌੜ ਵਾਸੀਆਂ ਨੇ ਇੱਕ ਕਮੇਟੀ ਦਾ ਗਠਨ ਕਰਕੇ ਇਹ ਫੈਸਲਾ ਲਿਆ ਕਿ SSP ਸਾਹਿਬ ਨੂੰ ਵੀ ਅੱਜ ਦਾ ਸਮਾਂ ਦਿੱਤਾ ਸੀ ਵੀ ਜੇ ਮੌੜ ਵੜ ਗਿਆ ਤਾਂ ਮੌੜ ਦਾ ਹੈਗਾ, ਤੇ ਨਹੀਂ ਇਸ ਤੋਂ ਬਾਅਦ SSP ਦਾ ਵੀ ਮੌੜ ਬਾਈਕਾਟ ਕਰੇਗਾ। ਜਿੰਨਾ ਟਾਈਮ CM ਨਹੀਂ ਆਏਗਾ, ਓਨਾ ਟਾਈਮ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਆ ਜਿਹੜਾ ਉਹ ਹਰ ਇੱਕ ਵੱਲੋਂ ਜਾਰੀ ਹੋਏਗਾ, ਕਿਉਂਕਿ ਇਹ ਕਿਸੇ ਚੋਰੀ ਦਾ ਮਾਮਲਾ ਨਹੀਂ, ਡਕੈਤੀ ਦਾ ਮਾਮਲਾ ਨਹੀਂ, ਇਹ ਇੱਕ ਧੀ ਦਾ ਮਾਮਲਾ। ਤੇ ਜਿਹੜੇ ਇਹ ਕੇਸ ਨੂੰ ਦੂਸਰਾ ਪੱਖ ਦਿਖਾਉਣਾ ਚਾਹੁੰਦੇ ਆ, ਉਹਨਾਂ ਦੇ ਵੀ ਧੀਆਂ ਗਈਆਂ, ਉਹਨਾਂ ਦੇ ਵੀ ਮਾਮਾ।
ਦੂਸਰਾ ਪੱਖ ਕੈਸਾ ਦਿਖਾਇਆ ਜਾ ਰਿਹਾ? ਦੂਸਰਾ ਪੱਖ?
ਦੂਸਰਾ ਪੱਖ ਇਹ ਦਿਖਾਇਆ ਜਾ ਰਿਹਾ ਕਿ ਲੜਕੀ ਉੱਥੇ, ਪਹਿਲਾਂ ਤਾਂ ਤੁਸੀਂ ਆਪ ਸਿਆਣੇ ਹੋ, ਮੈਂ ਕੈਮਰੇ ਸਾਹਮਣੇ ਬੋਲ ਰਿਹਾ ਕਿ ਪਹਿਲਾਂ ਪੁਲਿਸ ਕਹਿੰਦੀ ਹੈ ਕਿ ਲੜਕਾ ਸਾਨੂੰ ਕਹਿੰਦਾ ਕਿ ਕੁੜੀ ਮੇਰੇ ਨਾਲ ਸੀ, ਫੇਰ ਕੁੜੀ ਕਹਿੰਦੀ ਮੈਨੂੰ ਚੱਕਰ ਆ ਰਹੇ ਹੈ, ਤੇ ਮੁੰਡਾ ਉਹਨੂੰ ਨਹਿਰ ਤੇ ਲੈ ਗਿਆ। ਨਹਿਰ ਤੇ ਕਿਹੜਾ ਮੈਡੀਕਲ ਹੁੰਦਾ ਜੀ? ਨਹਿਰ ਤੇ ਲੈ ਗਿਆ, ਚਲੋ ਮੰਨ ਲਓ ਵੀ ਉਹ ਮਾਰਨ ਦੀ ਸਮਤਾ ਨਾਲ ਲੈ ਗਿਆ। ਫੇਰ ਕਹਿੰਦੇ ਵੀ ਕੁੜੀ ਚੱਕਰ ਭੁੱਲ ਗਈ ਤੇ ਕਹਿੰਦੀ ਮੇਰੀ ਸੈਲਫੀ ਕਰ, ਤੇ ਕੁੜੀ ਸੈਲਫੀ ਕਰਾਉਂਦੀ ਸੀਗੀ ਤੇ ਉਹ ਸਲਿੱਪ ਕਰਕੇ ਕਹਿੰਦੀ ਨਹਿਰ 'ਚ ਡਿੱਗ ਪਈ। ਆਹ ਪੱਖ ਦਿਖਾਇਆ, ਇੱਕ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਾਲਾਂਕਿ ਨਹਿਰ 'ਚ ਡਿੱਗ ਪਈ ਤੇ ਪ੍ਰਸ਼ਾਸਨ ਕਹਿੰਦਾ ਸਾਨੂੰ ਉਹਦੇ ਕੱਪੜੇ ਵੀ ਬਰਾਮਦ ਹੋ ਗਏ। ਕੀ ਕੁੜੀ ਕੱਪੜੇ ਲਾਹ ਕੇ ਸੈਲਫੀ ਕਰ ਰਹੀ ਸੀਗੀ? ਕੀ ਕੁੜੀ ਫੋਨ ਜ਼ਮੀਨ ਤੇ ਰੱਖ ਕੇ ਸੈਲਫੀ ਕਰ ਰਹੀ ਸੀ? ਕਿਉਂਕਿ ਕੁੜੀ ਦਾ ਫੋਨ ਵੀ ਪੁਲਿਸ ਪ੍ਰਸ਼ਾਸਨ ਕੋਲੇ ਆ, ਕੁੜੀ ਦੇ ਕੱਪੜੇ ਵੀ ਪੁਲਿਸ ਪ੍ਰਸ਼ਾਸਨ ਕੋਲੇ ਆ। ਪੁਲਿਸ ਪ੍ਰਸ਼ਾਸਨ ਸਿੱਧੇ ਸਿੱਧੇ ਤੌਰ ਤੇ ਦੋਸ਼ੀਆਂ ਦਾ ਸਾਥ ਦੇ ਰਿਹਾ।
ਮੁੰਡੇ ਕੋਲੇ ਪਹੁੰਚੀ ਕਿਸ ਤਰ੍ਹਾਂ ਕੁੜੀ? ਕਿੱਥੇ ਸੀ ਇਹ? ਕਿੱਥੋਂ ਮੁੰਡੇ ਨਾਲ ਰਾਬਤਾ ਹੁੰਦਾ?
ਕੁੜੀ ਚੰਡੀਗੜ੍ਹ ਪੜ੍ਹਦੀ ਹੈ ਜੀ, ਤੇ ਮੁੰਡੇ ਵੀ ਮੌੜ ਦੇ ਹੀ ਹੈ, ਉਹ ਵੀ ਉਸ ਦੇ ਕਲਾਸਮੇਟ ਹੈ, ਉਹ ਵੀ ਚੰਡੀਗੜ੍ਹ, ਹਾਂ ਉਹ ਵੀ ਮੌੜ ਦੇ ਆ, ਉਹ ਵੀ ਚੰਡੀਗੜ੍ਹ ਹੀ ਪੜ੍ਹਦੇ ਸੀ।
ਕੁੜੀ ਵੀ ਮੋੜ ਦੀ, ਕੁੜੀ ਮੋੜ ਦੀ।
ਤਾਂ ਸੁਣਨ ਦੇ ਵਿੱਚ ਆਇਆ, ਆਪਾਂ ਆਪ ਵੀ ਅੰਦਾਜ਼ਾ ਲਾ ਲੈਂਦੇ ਹਾਂ, ਜੇ ਆਪਣਾ ਕੋਈ ਗਵਾਂਢੀ ਪੜ੍ਹਦਾ ਹੋਵੇ ਕਹਿ ਦਿੰਦੇ ਆਪਾਂ ਉਹਨੂੰ ਵੀ ਕੋਈ ਗੱਲ ਨਹੀਂ, ਤੇਰੀ ਭੈਣ ਉੱਥੇ ਪੜ੍ਹਦੀ ਤੇ ਤੂੰ ਨਾਲ ਹੀ ਲੈ ਆ। ਹੋ ਸਕਦਾ ਇਹ ਮਸਲਾ ਬਣਿਆ ਹੋਵੇ, ਹੋ ਸਕਦਾ ਕੋਈ ਹੋਰ ਮਸਲਾ ਹੋਵੇ, ਕੋਈ ਵੀ ਮਸਲਾ ਹੋਵੇ। ਇੱਥੋਂ ਤੱਕ ਕਿ ਇਹ ਵੀ ਦੋਸ਼ ਲਾ ਰਹੇ ਆ ਕਿ ਕੁੜੀ ਆਪਦੀ ਰਜਾਮੰਦੀ ਨਾਲ ਆਈ ਮੁੰਡੇ ਨਾਲ। ਮੰਨ ਲਓ, ਮੈਂ ਪੁਲਿਸ ਵਾਲਿਆਂ ਦੀ ਇਹ ਵੀ ਮੰਨ ਲਈ, ਮੰਨ ਲਓ ਕੁੜੀ ਰਜਾਮੰਦੀ ਨਾਲ ਗਈ, ਕੁੜੀ ਰਜਾਮੰਦੀ ਨਾਲ ਇਹ ਕਹੇਗੀ ਕਿ ਮੈਥੋਂ ਮੇਰੇ ਨਾਲ 4-5 ਜਣਿਆਂ ਦਾ ਰੇਪ ਕਰਾਓ ਤੇ ਮੈਨੂੰ ਮਾਰ ਦਿਓ? ਇਹ ਤਾਂ ਨਹੀਂ ਕਹੇਗੀ। ਤੇ ਫੇਰ ਪੁਲਿਸ ਉਸ ਨੂੰ ਕਿਉਂ ਲੁਕੋ ਰਹੀ ਆ? ਜਦੋਂ ਮੈਂ ਗੁਰਪ੍ਰੀਤ ASI ਨੂੰ ਪੁੱਛਿਆ, ਤੁਸੀਂ ਕਹਿ ਰਹੇ ਹੋ ਕੁੜੀ ਦੀ ਲਾਸ਼ ਨਹੀਂ ਮਿਲੇਗੀ, ਮੈਂ ਕਿਹਾ ਜਿਉਂਦੀ ਆ, ਚੁੱਪ। ਕੁੜੀ ਐਕਸੀਡੈਂਟ ਵਿੱਚ ਐਕਸੀਡੈਂਟ ਕੇਸ ਬਣਾ ਰਹੇ ਆ, ਮੈਂ ਕਿਹਾ ਤੁਹਾਡੇ ਕੋਲੇ ਫਿਰ ਕੱਪੜੇ ਤੇ ਮੋਬਾਈਲ ਕਿਵੇਂ ਆਇਆ? ਚੁੱਪ। ਤਾਂ ਇਹ ਚੁੱਪੀ ਸਾਬਤ ਕਰਦੀ ਹੈ ਕਿ ਸਰਕਾਰ ਦਾ ਰੁਖ ਤੇ ਪ੍ਰਸ਼ਾਸਨ ਦਾ ਰਵੱਈਆ ਕੀ ਹੈ।
ਜਿਹੜੀ ਤੁਸੀਂ ਰੇਪ ਦੀ ਗੱਲ ਕਰ ਰਹੇ ਹੋ, ਇਹਦੀ ਸ਼ੰਕਾ ਕਿਸ ਦੇ ਵੱਲੋਂ ਜਤਾਈ ਜਾ ਰਹੀ ਹੈ, ਜਿਵੇਂ ਕਿ 4-5 ਵੱਲੋਂ ਰੇਪ ਹੋਇਆ?
ਇਹ ਲੜਕੀ ਦੇ ਪਿਤਾ ਵੱਲੋਂ ਜਤਾਈ ਜਾ ਰਹੀ ਹੈ।
ਅੱਛਾ, 4।
ਇਹ ਲੜਕੀ ਦੇ ਪਿਤਾ ਵੱਲੋਂ ਇਸ ਲਈ ਜਤਾਈ ਗਈ ਆ ਕਿਉਂਕਿ ਲੜਕੀ ਦੇ ਪਿਤਾ ਕੋਲੇ ਪਹਿਲਾਂ ਵੀ ਕੋਈ ਪਰਿਵਾਰਕ ਮਸਲੇ ਦੀ ਗੱਲ ਪਹੁੰਚੀ ਸੀ। ਹੋ ਸਕਦਾ ਤੰਗ ਪਰੇਸ਼ਾਨ ਦੀ ਪਹੁੰਚੀ ਹੋਵੇ, ਹੋ ਸਕਦਾ ਕੁਝ ਵੀ ਹੈ, ਉਸ ਲਈ ਤੁਸੀਂ ਉਹਨਾਂ ਦੇ ਪਿਤਾ ਨਾਲ ਹੀ ਗੱਲ ਕਰੋ।
ਕਿੰਨੇ ਲੜਕੇ ਕਿੰਨੇ ਗ੍ਰਿਫਤਾਰ ਕਿੰਨੇ ਕੀਤੇ ਨੇ ਤੇ ਕੋਈ ਪੁੱਛਗਿੱਛ ਕੀਤੀ ਉਹਨਾਂ ਦੇ ਕੋਲੋਂ ਹੁਣ ਤੱਕ ਕੋਈ?
ਸਾਥੀਓ, ਇਹੀ ਤਾਂ ਮਸਲਾ ਹੈ, ਇਹੀ ਮਸਲਾ ਹੈ। ਮੌੜ ਵਾਲੇ ਕਹਿੰਦੇ ਆ ਵੀ ਤੁਸੀਂ ਕੋਈ ਕਾਰਵਾਈ ਕੀਤੀ ਹੈ, ਕੁਰਸੀਆਂ ਤੇ ਬਾਈ ਬੈਠੇ ਆ, ਤੁਸੀਂ ਸਾਨੂੰ ਦੱਸੋ ਤਾਂ ਸਹੀ ਕਿਹੜੇ ਆ, ਦੱਸ ਨਹੀਂ ਰਹੇ। ਕਮੇਟੀ ਨੇ ਇਹ ਵੀ ਕਹਿਤਾ ਵੀ ਜੇ ਤੁਸੀਂ ਇਨਵੈਸਟੀਗੇਸ਼ਨ, ਮਾਫ ਕਰਨਾ, ਇਨਵੈਸਟੀਗੇਸ਼ਨ ਸਹੀ ਨਹੀਂ ਕਰ ਰਹੇ ਤਾਂ CBI ਨੂੰ ਮਸਲਾ ਦੇ ਦਿਓ, ਅਸੀਂ ਫੇਰ ਵੀ ਤੁਹਾਡੀ ਇੱਜ਼ਤ ਕਰਦੇ ਹਾਂ, ਤੁਸੀਂ ਇਨਵੈਸਟੀਗੇਸ਼ਨ ਕਰਕੇ ਸਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢ ਦਿਓ, ਨਹੀਂ CBI ਤੱਕ ਮਸਲਾ ਜਾਏਗਾ। ਪੂਰੇ ਭਾਰਤ ਦੀ ਮੰਗ ਇੱਕ ਹੀ ਹੋਏਗੀ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਤੇ ਫਾਹੇ ਲਾਓ।
ਐਸਾ ਕੁਝ ਹੋਇਆ ਮੌੜ ਦੇ ਵਿੱਚ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ MLA ਸਾਹਿਬ ਚੰਡੀਗੜ੍ਹ ਬੈਠੇ ਸੀ, ਉਸ ਤੋਂ ਬਾਅਦ MLA ਸਾਹਿਬ ਆਏ ਨੇ ਤੁਹਾਡੇ ਵਿੱਚ ਆ ਕੇ ਖੜੇ ਨੇ?
ਨਹੀਂ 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 ਨਹੀਂ, ਵਿੱਚ ਨਹੀਂ ਆ ਕੇ ਖੜੇ। ਹੁਣ ਸੁਣਨ ਚ ਆਈ ਆ ਕਿ MLA ਸਾਹਿਬ ਧਰਨੇ ਦੇ ਪਾਸੇ ਦੀ ਰਾਮਨਗਰ ਦੇ ਹੋ ਕੇ, ਬਾਇਆ ਰਾਮਨਗਰ ਹੋ ਕੇ ਉਹ ਨਹਿਰ ਤੇ ਆਪਦੇ ਪਰਿਵਾਰ ਸਮੇਤ SSP ਨਾਲ ਲੜਕੀ ਦੀ ਲਾਸ਼ ਭਾਲ ਰਹੇ ਆ।
ਇੱਥੋਂ ਕੋਈ ਡਰ ਲੱਗਦਾ ਫਿਰ ਉਹਨਾਂ ਨੂੰ ਇੱਥੇ ਆਉਣ ਤੋਂ?
ਬਿਲਕੁਲ ਲੱਗਦਾ, ਬਿਲਕੁਲ ਲੱਗਦਾ, ਕਿਉਂਕਿ ਇਹ ਉਹੀ MLA ਆ ਜਿਹੜਾ ਪਾਣੀਆਂ ਪਿੱਛੇ ਵੋਟਾਂ ਲੈ ਗਿਆ, ਤੇ ਜਦੋਂ ਪਾਣੀਆਂ ਦਾ ਮਸਲਾ ਮੌੜ ਦਾ ਭੱਗ ਗਿਆ ਤੇ ਉਦੋਂ ਪਾਣੀ ਉਸ ਨੂੰ ਝੀਲਾਂ ਲੱਗਣ ਲੱਗ ਗਏ। ਤੇ ਹੁਣ ਫਿਰ ਉਹੀ MLA ਆ ਜਿਹਨੂੰ ਇੱਕ ਧੀ ਦਾ ਦਰਦ ਨਹੀਂ ਹੋਇਆ ਰਾਤ ਦਾ, ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਕਿਸੇ ਦੀ ਧੀ ਘਰੇ ਨਹੀਂ ਹੈਗੀ, ਕਿਸੇ ਦੇ ਪਿਓ ਤੇ ਕੀ ਬੀਤਦੀ ਹੋਊ, ਉਹਦੀਆਂ ਅੱਖਾਂ ਤੋਂ ਪਾਸੇ ਆ ਜਦੋਂ ਉਹਦੀ ਧੀ।
ਮੈਂ ਕਹਿਣਾ ਇੱਕ ਰਾਜਨੀਤੀ ਨੂੰ ਛੱਡ ਕੇ ਆਹੀ ਸੋਚ ਲੈਂਦਾ ਵੀ ਇੱਕ ਪਿਓ ਦੇ ਦਿਲ ਤੇ ਕੀ ਬੀਤਦੀ ਹੋਊਗੀ, ਉਹਦਾ ਦੁੱਖ ਤਾਂ ਸਾਂਝਾ ਕਰ ਜਾਂਦਾ। ਮੈਂ ਉਹਨਾਂ ਦੇ ਘਰ ਜਾ ਕੇ ਜਦੋਂ ਰਾਤ ਉਹਨਾਂ ਦੇ ਘਰ ਗਿਆ, ਘਰ ਇੰਨਾ ਮਤਲਬ ਕਿ ਬਿਲੀ ਪਾਪ ਹੋਏ ਪਏ ਸੀਗੇ ਮਾਂ ਪਿਓ, ਪੂਰਾ ਪਰਿਵਾਰ, ਪੂਰੀ ਫੈਮਿਲੀ, ਕੋਈ ਸੁੱਧ ਨਹੀਂ ਸੀ। ਤੇ ਉਹਨਾਂ ਤੋਂ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਤੁਸੀਂ ਬਿਆਨ ਦਿਓ, ਉਹ ਕਾਹਦੇ ਬਿਆਨ ਦੇਣ? ਦੋਸ਼ੀ ਤੁਹਾਡੇ ਕੋਲੇ ਆ, ਬਿਆਨ ਤੁਸੀਂ ਉਹਨਾਂ ਤੋਂ ਲਓ। ਤਾਂ ਇਹ ਦੂਸਰਾ ਪੱਖ ਨਾ ਜਾਵੇ, ਇਸ ਲਈ ਸੰਘਰਸ਼ ਦੇ ਵਿੱਚ ਲੋਕ ਉਤਰੇ ਆ ਜੀ।
ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਫਿਰ ਸੇਫ ਹੈ, ਇਸ ਤਰ੍ਹਾਂ ਦੇ ਨਾਲ ਸੇਫ ਹੈ ਫਿਰ ਧੀਆਂ ਜਿਸ ਤਰ੍ਹਾਂ ਦੇ ਨਾਲ ਇਹ ਮਾਮਲਾ?
ਨਾ ਜੀ ਨਾ, ਬਹੁਤ ਮਾਹੌਲ ਖਰਾਬ ਹੋਇਆ ਪਿਆ ਪੰਜਾਬ ਦਾ।
ਨਹੀਂ, ਕੋਈ ਸੇਫ ਨਹੀਂ ਜੀ, ਮਾਹੌਲ ਬਹੁਤ ਜ਼ਿਆਦਾ ਖਰਾਬ ਹੈ।
ਤੇ ਉਸੇ ਦਾ ਜੋਗੀ ਰਾਜ ਚਾਹੁੰਦੇ ਆ ਜੀ, ਬਸ ਇਹੀ ਹੈ ਸਾਡੇ ਤਾਂ।
ਤੁਸੀਂ ਮੌੜ ਦੀ ਰਹਿਣ ਵਾਲੇ ਹੋ, ਫਿਰ ਇਹ ਤਾਂ
ਹਾਂਜੀ ਹਾਂਜੀ, ਬਹੁਤ ਬੁਰੀ ਘਟਨਾ ਹੋਈ ਹੈ ਜੀ। DSP ਵੀ ਜਮਾ ਦੋਗਲਾਪਨ ਦਿਖਾ ਰਿਹਾ। ਇਹਨੂੰ ਕਹਿੰਦਾ ਐਂ ਨਹੀਂ ਪਤਾ ਵੀ ਕੀ ਚੀਜ਼ ਹੈ। ਇਹ ਕਹਿੰਦਾ ਵੀ 2 ਫੁੱਟ ਪਾਣੀ ਨਹਿਰ ਦਾ ਸੀਗਾ ਤੇ ਕਹਿੰਦਾ ਕੁੜੀ ਤੁਰ ਗਈ। ਮਹਾ ਕੁੜੀ ਦਾ ਕੱਦ 5 ਫੁੱਟ ਸੀ, 5.5 ਫੁੱਟ। ਜੇ ਪੈਰ ਤਿਲਕ ਕੇ ਕੁੜੀ ਨਹਿਰ ਵਿੱਚ ਡਿੱਗ ਪਈ ਸੀ ਤਾਂ ਇਹ ਕੱਢ ਵੀ ਸਕਦੇ ਸੀਗੇ। ਇੰਨਾ ਕਿੰਨਾ ਕੁ ਡੂੰਘਾ ਪਾਣੀ ਸੀ, 4-5 ਫੁੱਟ ਪਾਣੀ ਦਾ ਵਿੱਚ ਹੈ ਤੇ ਪਾਣੀ ਬਹੁਤ ਜ਼ਿਆਦਾ ਘੱਟ ਸੀ।
ਨਹਿਰ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਸੀ।
ਇਹ ਸਵੇਰੇ ਪਾਣੀ ਕਹਿੰਦਾ ਛੱਡਿਆ ਗਿਆ ਸੀ ਤੜਕੇ, ਹਾਲ ਤੱਕ ਲਾਸ਼ ਮਿਲੀ ਨਹੀਂ ਜੀ।
ਹਜੇ ਤੱਕ ਲਾਸ਼ ਨਹੀਂ ਮਿਲੀ। ਕੋਈ।